ਸਕ੍ਰਿਪਟ ਅਲੱਗ ਸੀ ਬਹੁਤ ਜ਼ਿਆਦਾ, ਇਸ ਕਰਕੇ ਮੈਂ ਇਹ ਫਿਲਮ ਚੂਜ਼ ਕੀਤੀ ਕਿਉਂਕਿ ਕਾਫੀ ਦੇਰ ਤੋਂ ਰਕੇਸ਼ ਸਰ ਕਹਿ ਰਹੇ ਸੀ ਮੇਰੇ ਕੋਲ ਇੱਕ ਡਿਫਰੈਂਟ ਸਕ੍ਰਿਪਟ ਔਰ ਮੈਂ ਮੈਂ ਵੀ ਕਰਨਾ ਚਾਹੁੰਦਾ।
ਜੀ
ਜਦੋਂ ਮੈਂ ਪਹਿਲੀ ਵਾਰ ਸੁਣੀ ਸੀ, ਮੈਂ ਉਦੋਂ ਹੀ ਹਾਂ ਕਰਤੀ ਸੀ ਔਰ ਪੰਜ ਸੱਤ ਸਾਲ ਬਾਅਦ ਇਹ ਫਿਲਮ ਦੁਬਾਰਾ ਸਰ ਲੈ ਕੇ ਆਏ ਵੀ ਆਪਾਂ ਬਣਾਉਣੀ ਹੈ। ਤੁਸੀਂ ਦੇਖਿਆ ਕਿਵੇਂ ਲੋਕ ਇਮੋਸ਼ਨਲ ਵੀ ਹੋ ਰਹੇ ਸੀ, ਹੱਸ ਵੀ ਰਹੇ ਸੀ। So it's a mixture combination of all the moods. ਦੋਸਤ ਹੋਣੇ ਜ਼ਿੰਦਗੀ 'ਚ ਬਹੁਤ ਇੰਪੋਰਟੈਂਟ ਹੈ।
ਜੀ।
ਫੈਮਿਲੀ ਚਲੋ ਆਪਣੇ ਨਾਲ ਸਾਥ ਹੁੰਦੀ ਹੈ ਹਮੇਸ਼ਾ, ਪਰ ਜ਼ਿੰਦਗੀ 'ਚ ਇੱਕ ਥੋੜਾ ਸੱਚਾ ਦੋਸਤ, ਪੱਕਾ ਦੋਸਤ ਹੋਣਾ ਚਾਹੀਦਾ ਜਿਹੜਾ ਤੁਹਾਨੂੰ ਤੁਹਾਡੀ ਗਲਤੀ ਦਾ ਥੱਪੜ ਵੀ ਮਾਰ ਸਕੇ।
ਜੀ। ਮਿਹਰ ਫਿਲਮ ਤੁਸੀਂ ਨਾਮ ਰੱਖਿਆ ਹੋਇਆ, ਵਾਹਿਗੁਰੂ ਦੀ ਮਿਹਰ ਹੋ ਗਈ ਫਿਰ?
ਵਾਹਿਗੁਰੂ ਦੀ ਮਿਹਰ ਹੋਈ ਆ ਔਰ ਵਾਹਿਗੁਰੂ ਮਿਹਰ ਸਾਡੇ ਪੰਜਾਬ ਤੇ ਵੀ ਕਰੇ, ਸਾਡਾ ਹੱਸਦਾ ਰਹੇ ਪੰਜਾਬ, ਸਾਡਾ ਵਸਦਾ ਰਹੇ ਪੰਜਾਬ।
ਜੀ। ਪੰਜਾਬ ਪ੍ਰਥਮ ਦੇਖ ਰਹੇ ਹੋ ਜੀ ਤੁਸੀਂ, ਮੈਂ ਤੁਹਾਡੇ ਨਾਲ ਗਗਨਦੀਪ ਸਿੰਘ। ਤਾਂ ਕੱਲ ਨੂੰ ਪੰਜ ਤਰੀਕ ਆ ਤੇ ਮਿਹਰ ਫਿਲਮ ਆਣੀ ਆ। ਸੋ ਸਾਡੇ ਵਿੱਚ ਮਨੀ ਭਾਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਬਹੁਤ ਬਹੁਤ ਮੁਬਾਰਕਾਂ ਜੀ।
Thank you ਜੀ, thank you, ਸ਼ੁਕਰੀਆ।
ਸਰ, ਕੀ ਕਹਿਣਾ ਚਾਹੋਗੇ? ਫਿਲਮਾਂ ਤੁਸੀਂ ਅਕਸਰ ਬਹੁਤ ਕਰ ਚੁੱਕੇ ਹੋ, ਪਰ ਤੁਹਾਡੀ ਐਕਟਿੰਗ ਬਹੁਤ ਸੋਹਣੀ ਆ। ਇਸ ਫਿਲਮ ਦੇ ਵਿੱਚ ਤੁਹਾਨੂੰ ਅਲੱਗ ਕੀ ਲੱਗਿਆ?
ਅਲੱਗ ਸਕ੍ਰਿਪਟ ਅਲੱਗ ਸੀ ਬਹੁਤ ਜ਼ਿਆਦਾ, ਇਸ ਕਰਕੇ ਮੈਂ ਇਹ ਫਿਲਮ ਚੂਜ਼ ਕੀਤੀ ਕਿਉਂਕਿ ਕਾਫੀ ਦੇਰ ਤੋਂ ਰਕੇਸ਼ ਸਰ ਕਹਿ ਰਹੇ ਸੀ ਮੇਰੇ ਕੋਲ ਇੱਕ ਡਿਫਰੈਂਟ ਸਕ੍ਰਿਪਟ ਔਰ ਮੈਂ ਮੈਂ ਵੀ ਕਰਨਾ ਚਾਹੁੰਦਾ।
ਜੀ ਜੀ ਜੀ
ਜਦੋਂ ਮੈਂ ਪਹਿਲੀ ਵਾਰ ਸੁਣੀ ਸੀ, ਮੈਂ ਉਦੋਂ ਹੀ ਹਾਂ ਕਰਤੀ ਸੀ ਔਰ ਪੰਜ ਸੱਤ ਸਾਲ ਬਾਅਦ ਇਹ ਫਿਲਮ ਦੁਬਾਰਾ ਸਰ ਲੈ ਕੇ ਆਏ ਵੀ ਆਪਾਂ ਬਣਾਉਣੀ ਹੈ।
ਜੀ ਜੀ।
ਸੋ ਇਹੀ ਸਕ੍ਰਿਪਟ ਹੀ ਅਲੱਗ ਸੀ ਔਰ ਤੁਸੀਂ ਦੇਖਿਆ ਕਿਵੇਂ ਲੋਕ ਇਮੋਸ਼ਨਲ ਵੀ ਹੋ ਰਹੇ ਸੀ, ਹੱਸ ਵੀ ਰਹੇ ਸੀ। So it's a mixture combination of all the moods.
ਜੇਕਰ ਦੋਸਤੀ ਦੀ ਮਿਸਾਲ ਗੱਲ ਕੀਤੀ ਜਾਵੇ ਨਾ, ਤਾਂ ਤੁਹਾਡਾ ਨਾਮ ਆਊਗਾ ਇਸ ਫਿਲਮ ਦੇ ਵਿੱਚ। ਕੀ ਕਹਿਣਾ ਚਾਹੋਗੇ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਮੇਰਾ ਇੰਨਾ ਸੋਹਣਾ ਰੋਲ ਆ, ਤੁਸੀਂ ਆਪਣੇ ਦੋਸਤ ਨੂੰ ਬਚਾ ਰਹੇ ਹੋ ਗਲਤ ਸਟੈਪ ਕਰਨ ਤੋਂ? ਅੱਜ ਦੇ ਸਮੇਂ ਦੇ ਵਿੱਚ ਬੇਸ਼ੱਕ ਮੁਸ਼ਕਲ ਆ, ਪਰ ਤੁਸੀਂ ਫਿਲਮ ਦੇ ਵਿੱਚ ਬਹੁਤ ਸੋਹਣਾ ਰੋਲ ਨਿਭਾਇਆ। ਕੀ ਕਹਿਣਾ ਚਾਹੋਗੇ ਅਸਲ ਜ਼ਿੰਦਗੀ ਦੇ ਵਿੱਚ ਵੀ?
ਅਸਲ ਜ਼ਿੰਦਗੀ 'ਚ ਮੈਂ ਇਹੀ ਕਹਿਣਾ ਚਾਹੂੰਗਾ ਕਿ ਦੋਸਤ ਹੋਣੇ ਜ਼ਿੰਦਗੀ 'ਚ ਬਹੁਤ ਇੰਪੋਰਟੈਂਟ ਹੈ।
ਜੀ।
ਫੈਮਿਲੀ ਚਲੋ ਆਪਣੇ ਨਾਲ ਸਾਥ ਹੁੰਦੀ ਹੈ ਹਮੇਸ਼ਾ, ਪਰ ਜ਼ਿੰਦਗੀ 'ਚ ਇੱਕ ਥੋੜਾ ਸੱਚਾ ਦੋਸਤ, ਪੱਕਾ ਦੋਸਤ ਹੋਣਾ ਚਾਹੀਦਾ ਜਿਹੜਾ ਤੁਹਾਨੂੰ ਤੁਹਾਡੀ ਗਲਤੀ ਦਾ ਥੱਪੜ ਵੀ ਮਾਰ ਸਕੇ ਔਰ ਹਮੇਸ਼ਾ ਤੁਹਾਡੇ ਨਾਲ ਖੜੇ, ਦੁੱਖ 'ਚ ਵੀ, ਸੁੱਖ 'ਚ ਵੀ, ਸ਼ਰਾਰਤਾਂ 'ਚ ਵੀ ਔਰ ਐਂਡ ਮੂਮੈਂਟ ਤੱਕ ਵੀ।
ਜੀ।
ਦੋ ਤਿੰਨ ਦੋਸਤ ਜ਼ਿੰਦਗੀ 'ਚ ਬੰਦੇ ਬੰਦੇ ਕੋਲ ਹੋਣੇ ਚਾਹੀਦੇ ਆ ਜਿਹੜੇ ਉਹਨੂੰ ਸਮਝਣ।
ਸਰ, ਜਿਹੜਾ ਮਿਹਰ ਫਿਲਮ ਤੁਸੀਂ ਨਾਮ ਰੱਖਿਆ ਹੋਇਆ, ਵਾਹਿਗੁਰੂ ਦੀ ਮਿਹਰ ਹੋ ਗਈ ਫਿਰ?
ਵਾਹਿਗੁਰੂ ਦੀ ਮਿਹਰ ਹੋਈ ਆ ਔਰ ਵਾਹਿਗੁਰੂ ਮਿਹਰ ਸਾਡੇ ਪੰਜਾਬ ਤੇ ਵੀ ਕਰੇ, ਸਾਡਾ ਹੱਸਦਾ ਰਹੇ ਪੰਜਾਬ, ਸਾਡਾ ਵਸਦਾ ਰਹੇ ਪੰਜਾਬ।
ਜੀ। ਤੇ ਤੁਸੀਂ ਕਿੰਨਾ ਟਾਈਮ ਲੱਗਿਆ ਸਰ ਇਸ ਫਿਲਮ ਨੂੰ ਵੈਸੇ?
ਇਹ ਤਕਰੀਬਨ ਤੀਹ ਦਿਨ ਦੇ ਵਿੱਚ ਸ਼ੂਟ ਹੋਈ ਹੈ ਫਿਲਮ।
ਤੀਹ ਦਿਨ ਦੇ ਵਿੱਚ ਵਿੱਚ ਸਾਰੀ ਫਿਲਮ?
ਹਾਂ, ਨਹੀਂ ਨਹੀਂ, ਸ਼ੂਟਿੰਗ ਤੀਹ ਦਿਨ ਦੇ ਵਿੱਚ ਵਿੱਚ, ਉਸ ਤੋਂ ਬਾਅਦ ਚਾਰ ਛੇ ਮਹੀਨੇ ਲੱਗ ਗਏ ਇਹਨੂੰ ਐਂਡ ਤੱਕ, ਇੱਥੇ ਤੱਕ ਲਿਆਉਣ।
ਉਹ ਸ਼ੂਟਿੰਗ, ਓਕੇ, ਲੈ ਕੇ ਆਉਣ ਨੂੰ।
ਹਾਂਜੀ,
ਤੇ ਤੁਹਾਨੂੰ ਇਸ ਫਿਲਮ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਹੋਈ?
ਨਹੀਂ ਨਹੀਂ, ਕੋਈ ਮੁਸ਼ਕਿਲ ਨਹੀਂ। ਪ੍ਰੋਡਿਊਸਰਸ ਬਹੁਤ ਵਧੀਆ ਸੀ, ਡਾਇਰੈਕਟਰ ਸਾਹਿਬ ਬਹੁਤ ਵਧੀਆ ਸੀ, ਸਾਰੇ ਆਰਟਿਸਟ ਬਹੁਤ ਕੋਆਪਰੇਟਿਵ ਸੀ ਔਰ ਇਹ ਇੱਕ ਟੀਮ ਵਰਕ ਹੈ ਜੀ।
ਸਰ, ਨਵਾਂ ਐਕਸਪੀਰੀਅੰਸ ਕੋਈ?
ਨਵਾਂ ਐਕਸਪੀਰੀਅੰਸ ਤਾਂ ਹੁਣ ਅੱਗੇ ਦੋ ਅਕਤੂਬਰ ਨੂੰ ਨਿੱਕਾ ਜੈਲਦਾਰ ਚਾਰ ਆ ਰਹੀ ਹੈ, ਉਹਦੇ ਵਿੱਚ ਵੀ ਇੱਕ ਮਤਲਬ ਡਿਫਰੈਂਟ ਜਿਹਾ ਕਰੈਕਟਰ ਕੀਤਾ, ਤੁਸੀਂ ਉਹ ਵੀ ਪਸੰਦ ਕਰੋਗੇ।
ਜੀ ਜੀ ਸਰ, ਇੱਕ ਗੱਲ ਹੋਰ ਕਹਿਣੀ ਚਾਹੁੰਦਾ ਆ, ਪੰਜਾਬ ਦੇ ਵਿੱਚ ਹੜ੍ਹਾਂ ਵਰਗੀ ਸਥਿਤੀ ਬਹੁਤ ਗੰਭੀਰ ਆ, ਤੁਹਾਨੂੰ ਵੀ ਪਤਾ ਆ, ਤੇ ਮਿਹਰ ਫਿਲਮ raj kundra ਜੀ ਵੱਲੋਂ ਬਿਆਨ ਆਇਆ ਸੀਗਾ, ਉਹਨਾਂ ਨੇ ਕਿਹਾ ਕਿ ਅਸੀਂ ਨਾ ਮਿਹਰ ਫਿਲਮ ਦੀ ਪੈਸੇ ਦੇਣਗੇ ਜਿਹੜੀ ਪਹਿਲੀ ਕਮਾਈ ਹੋਊਗੀ, ਤਾਂ ਇਸ ਵਿਸ਼ੇ ਤੇ ਵੀ ਥੋੜਾ ਸਪਸ਼ਟੀਕਰਨ ਦੇ ਦਿਓ।
ਹਾਂਜੀ ਹਾਂਜੀ ਮੈਂ ਸਪਸ਼ਟੀਕਰਨ ਇਹ ਹੈ ਕਿ ਜਿਹੜੀ ਸਾਡੀ ਪਹਿਲੇ ਦਿਨ ਦੀ ਕਮਾਈ ਹੋਏਗੀ ਫਿਲਮ ਦੀ, ਪ੍ਰੋਡਿਊਸਰਸ ਨੇ ਇਹ ਐਲਾਨ ਕਰਤਾ ਕਿ ਜਿਹੜੀ ਪਹਿਲੇ ਦਿਨ ਦੀ ਕਮਾਈ ਹੈ ਓਵਰਸੀਜ਼ ਵੀ, ਉਹ ਅਸੀਂ ਹੜ੍ਹ ਪੀੜਤਾਂ ਨੂੰ ਸਮਰਪਿਤ ਕਰਾਂਗੇ ਜੀ।
ਜੀ, ਬਿਲਕੁਲ ਜੀ ਜੀ
ਸੋ ਇਹ ਪ੍ਰੋਡਿਊਸਰਸ ਵੱਲੋਂ ਇੱਕ ਬਹੁਤ ਵੱਡਾ ਤੇ ਸ਼ਲਾਘਾਯੋਗ ਉਪਰਾਲਾ ਹੈ, ਮੈਂ ਉਹਨਾਂ ਨੂੰ ਐਪਰੀਸ਼ੀਏਟ ਕਰਦਾ ਔਰ ਸਾਡੀ ਸਾਰੀ ਟੀਮ ਨੇ ਮਿਲ ਕੇ ਵੀ ਇਹ ਫੈਸਲਾ ਲਿਆ ਵੀ ਪਹਿਲੇ ਦਿਨ ਦੀ ਜੋ ਵੀ ਕਲੈਕਸ਼ਨ ਹੈ ਅਸੀਂ ਉਹਨਾਂ ਨੂੰ ਸਮਰਪਿਤ ਕਰਾਂਗੇ।
ਜੀ। ਸਰ, ਪੰਜਾਬ ਦੇ ਵਿੱਚ ਸਥਿਤੀ ਬਹੁਤ ਗੰਭੀਰ ਆ, ਤੁਸੀਂ ਅ, ਗਏ ਹੋ ਕਈ ਸਥਿਤੀ?
ਬਿਲਕੁਲ ਜੀ ਬਿਲਕੁਲ, ਹੁਣ ਪਿੱਛੇ ਜਿਹੇ ਸਾਡੀ ਟੀਮ ਮਿਹਰ ਦੀ ਟੀਮ ਜਾ ਕੇ ਆਈ ਹੈ, ਤਾਂ ਹੀ ਅਸੀਂ ਇਹ ਫੈਸਲਾ ਲਿਆ, ਕਿਉਂਕਿ ਕਈ ਵਾਰ ਹੁੰਦਾ ਵੀ ਮਜਬੂਰੀਆਂ ਹੁੰਦੀਆਂ, ਫਿਲਮ ਰਿਲੀਜ਼ ਕਰਨੀ ਪੈਂਦੀ ਹੈ।
ਜੀ ਜੀ
ਦੇਖੋ, ਮਦਦ ਕਰਨੀ ਹੈ, ਸਪੋਰਟ ਕਰਨੀ ਹੈ, ਕਿਸੇ ਨਾ ਕਿਸੇ ਤਰੀਕੇ ਹੈ ਨਾ, ਜ਼ਰੀਆ ਕੋਈ ਵੀ ਹੋਵੇ। ਹੁਣ ਅਸੀਂ ਅਸੀਂ ਇੱਕ ਜ਼ਰੀਆ ਬਣਾਇਆ ਕਿ ਪਹਿਲੇ ਦਿਨ ਦੀ ਜੋ ਵੀ ਕਲੈਕਸ਼ਨ ਹੈ ਵਰਲਡ ਵਾਈਡ, ਉਹ ਸਾਰੀ ਅਸੀਂ ਉਹਨਾਂ ਨੂੰ ਸਮਰਪਿਤ ਕਰਾਂਗੇ।
ਜੀ। ਤੇ ਸਰ, ਆਖਰੀ ਸਵਾਲ, ਫੈਮਿਲੀ ਨੂੰ ਕੀ ਕਹਿਣਾ ਚਾਹੋਗੇ ਫਿਲਮ ਦੇ ਬਾਰੇ?
ਸਾਰਿਆਂ ਨੂੰ ਕਹੂੰਗਾ ਫਿਲਮ ਜ਼ਰੂਰ ਦੇਖੋ, ਸਪੋਰਟ ਕਰੋ, ਚੰਗੇ ਸਿਨੇਮੇ ਦੀ ਸਪੋਰਟ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ, thank you.
ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤਾਂ ਸਾਡੇ ਵਿੱਚ ਸੀਗੇ ਮਣੀ ਭਾਜੀ, ਜਿਨ੍ਹਾਂ ਵੱਲੋਂ ਕਿਹਾ ਕਿ ਇਸ ਫਿਲਮ ਨੂੰ ਜ਼ਰੂਰ ਦੇਖਿਓ, ਵੱਡੀ ਗਿਣਤੀ ਦੇ ਵਿੱਚ ਦੇਖਿਓ। ਇਸ ਫਿਲਮ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਡਬਲ ਮੀਨਿੰਗ ਨਹੀਂ ਹੈ, ਸਗੋਂ ਇਸ ਫਿਲਮ ਦੇ ਵਿੱਚ ਇੱਕ ਚੰਗਾ ਸਿੱਖਣ ਨੂੰ ਆ। ਦੋਸਤੋ, ਹਮੇਸ਼ਾ ਸਿਨੇਮਾ ਦੇ ਵਿੱਚ ਸਾਨੂੰ ਚੰਗਾ ਸਿੱਖਣ ਨੂੰ ਮਿਲਦਾ ਆ। ਉਸੇ ਤਰ੍ਹਾਂ ਕੱਲ ਪੰਜ ਤਰੀਕ ਆ ਤੇ ਮਿਹਰ ਫਿਲਮ ਨੂੰ ਤੁਸੀਂ ਸਾਰੇ ਜਣੇ ਜ਼ਰੂਰ ਦੇਖਿਓ, ਕਿਉਂਕਿ ਤੁਹਾਨੂੰ ਵੀ ਇੱਕ ਅਲੱਗ ਤਰੀਕੇ ਦੀ ਅ, ਜਿਹੜੀ ਫਿਲਮ ਦੇਖਣ ਨੂੰ ਮਿਲੇਗੀ ਅਤੇ ਐਕਸਪੀਰੀਅੰਸ ਵੀ ਤੁਹਾਨੂੰ ਬਹੁਤ ਵੱਡਾ ਤੇ ਬਹੁਤ ਅਹਿਮ ਮਿਲੇਗਾ। ਇਹ ਸਾਡੇ ਨਾਲ ਮਣੀ ਭਾਜੀ ਸੀਗੇ, ਜੋ ਕਿ ਆਪਣੀ ਮਿਹਰ ਫਿਲਮ ਨੂੰ ਲੈ ਕੇ ਅ, ਬਿਆਨਬਾਜ਼ੀ ਕੀਤੀ ਆ ਤੇ ਉਹਨਾਂ ਨੇ ਪੰਜਾਬ ਦੇ ਹੱਕਾਂ ਦੇ ਵਿੱਚ ਵੀ ਹੜ੍ਹਾਂ ਦੇ ਰਿਲੇਟਡ ਵੀ ਉਹਨਾਂ ਨੇ ਗੱਲਬਾਤ ਕੀਤੀ ਆ। ਤੇ ਇਸ ਫਿਲਮ ਨੂੰ ਦੇਖਣ ਨਾ ਭੁੱਲਿਓ। ਮੈਨੂੰ ਦਿਓ ਇਜਾਜ਼ਤ, ਮੈਂ ਗਗਨਦੀਪ ਸਿੰਘ।